ਹਾਂ, ਦੇਖੋ, ਹੁਣੇ ਮੈਂ ਸਰਦਾਰ ਡੱਲੇਵਾਲ ਸਾਹਿਬ ਨੂੰ ਮਿਲਿਆ ਸੀਗਾ। ਆ ਠੀਕ ਨੇ ਔਰ ਉਹਨਾਂ ਨਾਲ ਸਾਡੀ ਇਸੇ ਗੱਲ ਤੇ ਚਰਚਾ ਹੋਈ ਆ ਵੀ ਜਿਵੇਂ ਸਰਕਾਰ ਨੇ ਨੁਕਸਾਨ ਕੀਤਾ ਵਾ ਮੋਰਚਿਆਂ ਦੇ ਵਿੱਚ, ਜਿਵੇਂ ਸਰਕਾਰ ਨੇ ਕੇਂਦਰ ਨਾਲ ਰਲ ਕੇ ਜੋ ਕੁਝ ਕੀਤਾ ਵਾ, ਉਹ ਗਲਤ ਕੀਤਾ ਵਾ, ਉਹਦੀ ਨਿੰਦਿਆ ਕੀਤੀ ਜਾਣੀ ਚਾਹੀਦੀ ਆ। ਜਿਹੜੀ ਹਰ ਤਰ੍ਹਾਂ ਦਾ ਸਮਾਨ, ਇੱਕ ਤਰ੍ਹਾਂ ਦਾ ਸਮਾਨ ਨਹੀਂ, ਹਰ ਤਰ੍ਹਾਂ ਦੇ ਸਮਾਨ ਦਾ ਜੋ ਵੀ ਨੁਕਸਾਨ ਕੀਤਾ ਗਿਆ, ਉਹਦੀ ਭਰਪਾਈ ਕਰਾਈ ਜਾਊਗੀ। ਜਿਹੜੇ ਵੀ ਅਧਿਕਾਰੀਆਂ ਨੇ ਕੁਝ ਕਿਸਾਨ ਲੀਡਰਾਂ ਨੂੰ ਟਾਰਗੇਟ ਕਰਕੇ ਕੁੱਟ ਮਾਰਨ ਦਾ ਕੋਸ਼ਿਸ਼ ਕੀਤੀ ਉਹ, ਅਤੇ ਜਿਹੜੇ ਵੀ ਸ਼ਰਾਰਤੀ ਤੱਤ ਨੇ ਜਿਨ੍ਹਾਂ ਨੇ ਕਿਸਾਨਾਂ ਦੇ ਸਮਾਨ ਦੀ ਸਰਕਾਰ ਵੱਲੋਂ ਚੋਰੀ ਕਰਵਾਈ ਗਈ, ਉਹਨਾਂ ਖਿਲਾਫ ਕਾਰਵਾਈ ਦੀ ਗੱਲ ਅਸੀਂ ਵਿਚਾਰੀ ਹੈਗੀ। ਆਉਣ ਵਾਲੇ ਸਮੇਂ 'ਚ ਮੀਟਿੰਗ ਕਰਾਂਗੇ। ਅਸੀਂ ਜਲਦੀ ਚਾਹਾਂਗੇ ਡੱਲੇਵਾਲ ਸਾਹਿਬ ਇੱਥੋਂ ਆਪਣੇ ਘਰ ਨੂੰ ਜਾਣ ਔਰ ਕੋਈ ਨਿੱਜੀ ਹਸਪੀਟਲ 'ਚ ਸ਼ਿਫਟ ਹੋਣ, ਜਿੱਥੇ ਉਹਨਾਂ ਨੂੰ ਸਹੀ ਇਲਾਜ ਮਿਲ ਸਕੇ, ਔਰ ਫਿਰ ਦੇਖਾਂਗੇ, ਉਹਨਾਂ ਦੀ ਸਿਹਤ ਤੋਂ ਬਾਅਦ ਮੀਟਿੰਗ ਕਰਾਂਗੇ।
ਸਰ, ਕੀ ਇੱਥੇ ਹੀ ਰਹਿਣਗੇ ਜਾਂ ਹੁਣ?
ਹਾਂ, ਨਹੀਂ, ਇਹ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ। ਇਹ ਤਾਂ ਉਹਨਾਂ ਦੇ ਟੀਮ ਨੇ, ਉਹਨਾਂ ਨੇ ਫੈਸਲਾ ਕਰਨਾ ਹੈਗਾ ਵੀ ਕਦੋਂ ਉਹਨਾਂ ਦੀ ਸਿਹਤ ਕੀ ਇਜਾਜ਼ਤ ਦਿੰਦੀ ਆ। ਇਹ ਤਾਂ ਮੈਡੀਕਲ ਹਿਸਾਬ ਨਾਲ ਵਿਚਾਰਨਾ ਪਊ, ਡਾਕਟਰਾਂ ਦੀ ਰਾਏ ਲੈਣ।
ਮਰਨ ਵਰਤ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਹਾਂ, ਨਾ, ਮੇਰੀ ਇਹੋ ਜਿਹੀ ਕੋਈ ਗੱਲਬਾਤ ਨਹੀਂ। ਹੁਣ ਅਸੀਂ ਆਗੂ ਵਿਚਾਰ ਕਰ ਰਹੇ ਹਾਂ।
ਠੀਕ ਹੈ।